ਬੈਠੇ ਟਿੱਡੀ ਜੀ, ਭੇਜਣ ਨੂੰ ਜੀ ਵੀ ਨਹੀਂ ਕਰਦਾ ਪਰ ਇਹ। ਲਓ ਜੀ, ਬੱਸ ਤਾਂ ਤੁਰ ਪਈ। ਉਹ ਬਾਕਸ 'ਚ ਕੀ ਆ ਰਿਹਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਸਕੂਟਰੀ ਤਿਆਰ ਕਰ ਲਈ। ਠੰਡ ਦੇ ਮੌਸਮ 'ਚ ਇਹੀ ਗੱਲ- ਗੱਲ ਹੈ, ਬੈਟਰੀ ਸੋ ਜਾਂਦੀ ਹੈ ਨਾ। ਚਲੋ ਸਟਾਰਟ करेंगे। चलो जी, फाइनली चले, ये चले आज किसी को लेने, देखते हैं कौन आएगा। रुक गई बायो, अब जाना पड़ेगा के। चल, you can drive. अरे जब जी फिर रही है यहाँ पे। चल चलो आमा किक मारा पड़ी। वाह, उड़ते जा रहे ਨੇ। ਚਲਾਇਆ ਜੱਪੂ ਕਰਨ ਨੂੰ। ਗਾਇਸ, ਕੱਲ ਵਾਲੀ ਬਿੰਦੀ ਸੰਗਰੂਰ ਤੋਂ ਲਿਆਂਦੀ ਹੋਈ ਆ ਬਿੰਦੀ। ਮਮਤਾ ਸਿਸਟਰ, ਦੇਖ ਰਹੇ ਹੋ ਬਿੰਦੀ? ਕੱਲ ਅਸੀਂ ਘਰ ਪੇ ਨਹੀਂ ਥੇ। ਇਹ ਕੰਮ ਕਿਸੇ ਨੇ ਅੱਛਾ ਕੀਤਾ, ਵਧੀਆ ਕੰਮ ਕੀਤਾ ਕਿ ਡੱਗ ਢੱਕ ਤੇ ਹੈ ਨਾ। ਚਲੋ, ਅਮਰੂਦ ਤਾਂ ਖਤਮ ਹੋ ਗਏ, ਬਾਹਰ ਵਾਲੇ ਅਮਰੂਦ ਤੇ ਨਹੀਂ ਹੈਗੇ, ਨਹੀਂ ਹੈਗੇ ਬਾਇਓ, ਨਹੀਂ ਹੈਗੇ। ਜਪ ਜੀ, ਆ ਜਾ ਰਹੇ ਬੱਚੇ, आ जाओ। अब हमारी अम्मा आ चुकी है बस से, उन्हें लेने जा चुके। ਪਹਿਲਾਂ ਮੈਂ ਜਾਣਾ ਸੀ ਤਾਂ ਮੈਂ ਨਹੀਂ ਕਵਰ ਹੋਈ। ਉਹ ਕਹਿੰਦੇ ਮੈਂ ਹੀ ਲੈ ਕੇ ਆਣਾ, ਤੂੰ ਚੱਲ ਕਰ। ਮੈਂ ਕਿਹਾ ਠੀਕ ਹੈ, ਓਕੇ, it's okay. ਕਿ ਇਧਰੋਂ ਸਾਫ਼ ਨਹੀਂ, ਇਧਰੋਂ ਸਾਫ਼ ਆਂਦੀ ਹੈ। ਦੇਖੋ ਗਾਇਸ, ਬਿੰਦੀ ਸੋਹਣੀ ਲਾ ਦੀ ਆ। ਹੂੰ ਅੱਖੀਆਂ ਪੇ ਬਿੰਦੀ ਲਾਗੀ ਰੇ। ਆ ਜਾ, ਆ ਜਾ, ਨਾਨੀ ਆ ਗਈ। ਐਕਸਾਈਟਮੈਂਟ, ਐਕਸਾਈਟਮੈਂਟ। ਆ ਲੋ ਜੀ, ਇਹਦੀ ਨਾਨੀ ਆ ਗਈ। ਇਹ ਕਿਆ ਲੈ ਕੇ ਆਈ ਨਾਨੀ? ਆ ਦੇਖੋ। ਮਿਆਉ। ਕੀ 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 ਆਏ ਸਾਡੀ ਗਰੂ ਕਾਟੋ ਬੇਟਾ, ਆ ਜਾਓ। ਹਾਂ ਪੁੱਤ, ਆ ਗਏ। ਇਹ ਦੇਖੋ ਮਹਿਮਾਨ। ਅਰੇ ਤੇਰੇ ਨੇ ਨੌ ਫਸ ਗਏ। ਨੋਨੀ, ਨੋਨੀ, ਨੋਨੀ।
ਹੁਣ ਠੰਡ ਲੱਗਦੀ ਹੈ।
ਲੋ ਜੀ, ਉਹ ਤਾਂ ਉਧਰ ਲੋਕ ਗਈ। ਚਲੋ ਬਾਥਰੂਮ, ਬਾਥਰੂਮ ਘੁੰਮ ਕੇ ਦੇਖਦੀ ਆ। ਪੁੱਤ, ਕਰ ਲਾ ਪਛਾਣ। ਹਾਂ, ਇੱਥੇ ਕਰ ਲਾ। ਨਹੀਂ ਆਉਂਦੀ। ਇਹ ਕੀ ਕਰਨਾ ਚਾਹੁੰਦੀ ਹੈ? ਹਾਂ ਪੁੱਤ, ਕੀ ਚਾਹੀਦਾ ਨੋਨੀ? ਠੰਡਾ ਫਰਸ਼, ਅੰਦਰ ਆ ਜਾ, ਅੰਦਰ ਆ ਜਾ ਛੁਟਕੀ। ਇਹ ਹੁਣ ਓਪਰਾ ਕਰਦੀ ਆ।
ਸਵਾਦ ਆ ਕੋਈ ਉੱਤੇ।
ਹਾਂ, ਆ ਜਾ ਕਾਟੋ, ਅਸੀਂ ਉਹ ਆ ਜਾ। ਚਲੋ ਇਹਨੂੰ ਥੋੜਾ ਟਾਈਮ ਦਿੰਨੇ ਆ ਟਹਿਲਣ ਦਾ। ਬੱਸ ਦਾ ਸਫ਼ਰ ਕਰਕੇ ਆਈ ਆ ਅਗਲੀ। ਥੋੜਾ ਇਹਨੂੰ ਵੀ ਮਿਕਸ ਹੋਣ ਨੂੰ ਟਾਈਮ ਲੱਗੂਗਾ।
ਮਾਰ ਲਾ ਮੰਮੀ ਆ ਕੇ।
ਪਰ ਉਹ ਨਹੀਂ ਪਤਾ ਆ ਜਾ ਕੱਟੋ।
ਦੇਖੀ ਦੇਖੀ, ਇਹ ਕੀ ਕਰਦੇ ਨੇ ਨੋਨੀ ਕਾਟੋ?
ਡੰਡੀ ਵੜਦੂ।
ਅਜੇ ਵਿਚਾਰੇ ਦੀ ਬੱਸ ਕਰਾਈ ਪਈ ਆ ਆ ਛੁਟਕੀ ਜੀ ਦੀ। ਇਹ ਚੀਚੀ, ਇਹਦਾ ਨਾਂ ਕਾਟੋ ਆ ਜੀ।
ਮੰਮਾ, ਡੰਡੀ ਵੜਦੀ ਹੈ।
ਬੇਸ਼ੱਕ ਇਹ ਬਿੱਲੀ, ਇਹਦਾ ਨਾਂ ਕਾਟੋ। ਅੱਜ ਮੰਮੀ ਨਾਲ ਲੈ ਕੇ ਆਈ ਹੈ ਇਹਨੂੰ। ਇਹ ਲੱਗੇ ਹੋਏ ਨੇ ਖੇਡਣ ਇੱਥੇ। ਇੰਨੀ ਸੁੰਕਣਾ ਨਾ ਬਿੱਲੀ ਆ ਲੈ, ਮੰਮੀ ਨੇ ਇੱਕ ਨੇ ਰੱਖਤੀ। ਇਹਦੇ ਚ ਪਾਏ ਸਵਾਹ ਤੇ ਸੀਸੀ ਕਰਦੀ ਆ। ਇੰਨੀ ਸਾਫ ਸਫਾਈ ਵਾਲੇ ਹੁੰਦੇ ਨੇ। ਇਹ ਤੂੰ ਗਿਰਨਾ ਜਾਈ ਛੁਟਕੀ। ਆ ਸਵਾਹ ਪਾ ਕੇ ਲਿਆਂਦੀ ਇਹਦੇ ਟੱਪ 'ਚ, ਜਾਂ ਨੀਚੇ ਰੱਖਦਾ ਗੁਗੜੀ 'ਚ। ਨਾਨੀ,
ਉੱਥੇ ਦੇਖ, ਇਹ ਸਾਫ ਕਰ।
ਹਾਂ, ਹੂੰ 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 ਨੋਨੀ ਜੀ ਆ, ਪਿਆਰੀ ਜੀ ਆ। ਇਹਨੂੰ ਲਓ ਬਿਠਾ ਤਾਂ ਲੈਂਡ ਕਰਤਾ ਆ। ਓਏ ਹੋਏ, ਛੁਟਕੀ ਦੀ ਸ਼ਾਲ ਦੇਖ, ਕਿੰਨੀ ਸੋਹਣੀ ਸੀ ਸ਼ਾਲ ਸੀ ਨੋਨੀ।
ਦੁਬਾਰਾ ਇਹਨੂੰ ਬਿਠਾਉਣਾ ਉਹਦੇ ਵਿੱਚ।
ਨਹੀਂ ਨਹੀਂ ਪੁੱਤ, ਉਹਦੇ ਵਿੱਚ ਨਾ ਬਿਠਾਈ, ਹਜੇ ਖੇਡੀ ਜਾਂਦੇ ਨੂੰ। ਖੇਡ ਪੁੱਤ ਖੇਡ। ਸਾਨੂੰ ਤਾਂ ਅੱਜ ਖਿਡੌਣਾ ਮਿਲ ਗਿਆ। ਦੇਖੋ, ਇੰਨਾ ਕੋਥਲ ਨਾ, ਇੰਨਾ ਕੋਥਲ ਨਾ ਇਹਨੂੰ ਇਹਨੂੰ ਇੰਨਾ ਇੰਨਾ ਨਹੀਂ ਕੋਥਲ ਨਾ ਗੁੱਗੜੀ ਜੀ ਨੂੰ।
ਮੰਮਾ, ਨਹੀਂ, ਇੰਨੀ ਜ਼ੋਰ ਦੀ ਵੀ ਨਹੀਂ ਕਰਦੇ ਹੁੰਦੇ।
ਚੰਗਾ ਨਹੀਂ ਕਰਦੀ, ਦੇਖ ਲੈ ਆਪ ਉਹਦੇ ਨਾਲ ਜੋ ਮਰਜ਼ੀ ਕਰੇ, ਮੈਨੂੰ ਕਹਿੰਦੀ ਇਦਾਂ ਨਾ ਕਰ।
ਅਰੇ, ਇੱਧਰ ਖੇਲ ਲਿਆ।
ਆ ਦੇਖੋ ਗਾਇਸ, ਮੰਮੀ ਆ ਕੇਨੀ ਚ ਦੁੱਧ ਲੈ ਕੇ ਆਈ ਆ। ਪਹਿਲਾ ਦੁੱਧ ਘਰੇ ਵਰਤਣ ਨੂੰ ਦੇਖਦੇ ਆ। ਦੇਖੋ ਕਿੰਨੀ ਕਿੰਨੀ ਸੋਹਣੀ ਆ, ਹੈਨਾ? ਤੇ ਇਹ ਕੇਨੀ ਦੇ ਵਿੱਚੋਂ ਮੰਮੀ ਕਹਿੰਦੀ ਅੱਧਾ ਦੁੱਧ ਅੱਧਾ ਪਾਣੀ ਮਿਲਾ ਲਾ, ਕਿਉਂਕਿ ਮੱਝ ਹੁਣੇ ਸੂਈ ਆ ਨਾ, ਹਫਤਾ ਹੋ ਗਿਆ। ਦੁੱਧ ਨਾ ਫਟੇ ਤਾਂ ਵਧੀਆ ਗੱਲ ਆ। ਦੇਖਤੇ ਹੈਂ, let's go guys, let's go. ਲਓ ਜੀ, ਕਾਮਯਾਬ ਹੋ ਗਿਆ ਮਿਸ਼ਨ ਤਸਲਾ ਰੱਖਣ ਦਾ। ਤੇ ਪਹਿਲਾਂ ਉਧਰ ਧਰਤਾ ਆਪਾਂ ਬਾਲੀ ਨੂੰ। ਆ ਮੈਟ ਦਾ ਸਾਨੂੰ ਬਹੁਤ ਸੁੱਖ ਆ, ਆਰਾਮ ਨਾਲ ਬੈਠੇ ਰਹੋ ਫਰਸ਼ ਤੇ, ਨਾਲ ਨਿਆਣੇ ਖੇਡੇ ਜਾਓ, ਨਾਲ ਸਿਆਣੇ ਬੈਠੇ ਰਹੋ। ਔਰ ਲੋਕ ਗਈ ਲੋਕ ਟਿੱਡੀ ਜੀ। ਕਾਟੋ ਨੋਨੀ, ਕਾਟੋ ਇੱਧਰ ਆ ਤੂੰ। ਲਓ ਜੀ, ਇਹ ਤਾਂ ਲੱਗੀ ਆ ਖੇਡਣ। ਲਓ ਜੀ, ਜਿਹੜਾ ਦੁੱਧ ਹੈ ਨਾ, ਇਹ ਥੋੜੀਆਂ ਆਵਾਜ਼ਾਂ ਜਿਹੀਆਂ ਤਾਂ ਕਰ ਰਿਹਾ ਸੀ। ਆ ਦੇਖੋ, ਓਏ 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 ਓਏ, ਉਬਲਣਾ ਨਹੀਂ, ਉਬਲਣਾ ਨਹੀਂ। ਆ ਦੇਖੋ, ਠੀਕ ਆ ਵੈਸੇ।
ਠੀਕ ਆ, ਬਸ ਸੱਤ ਦਿਨ ਦਾ ਚਾਹ ਬਣਨਾ।
ਹਾਂ ਉਹ ਤੇ ਲਓ, ਮੰਮੀ ਕਹਿੰਦੀ ਸੱਤ ਦਿਨ ਬਾਅਦ ਆਪਾਂ ਦੁੱਧ ਘਰੇ ਵਰਤਣ ਆਏ ਤੇ ਬੁੱਟ ਬਣਨੇ ਬੰਦ ਹੋ ਜਾਂਦੇ ਨੇ। ਟੜਕ ਟੜਕ ਦੀ ਆਵਾਜ਼ ਆਉਂਦੀ, ਮੈਂ ਤਾਂ ਡਰ ਗਈ। ਮੈਂ ਆ ਕਿਤੇ ਬੂ ਹੋਏ ਕੰਮ ਹੋ ਗਿਆ, ਬੋਲ ਹੀ ਬਣੂਗੀ ਅੱਜ। ਪਰ ਨਹੀਂ, ਦੁੱਧ ਗਾੜਾ ਹੋਵੇ ਤਾਂ ਪਾਣੀ ਮਿਲਾ ਲਵੇ ਨਾ, ਸੱਜਰੀ ਸੂਈ ਮੱਝ ਹੋਵੇ। ਹਫਤੇ ਬਾਅਦ ਤਾਂ ਵਰਤ ਸਕਦੇ ਮਾਤਾ ਕਹਿੰਦੇ। ਚਲੋ ਐਵੇਂ ਹੁਣ ਅਗਲੇ ਦੁੱਧ ਨੂੰ ਉਬਾਲੀ ਦੇ ਦਈਏ ਤੇ ਫਿਰ ਤੁਹਾਨੂੰ ਮਿਲਾਉਣੇ ਆ ਕਾਟੋ ਨਾਲ। ਦੁੱਧ ਪੀਓ ਬੇਟਾ। ਲਓ ਜੀ, ਇਹਨੂੰ ਅੱਧ ਕੱਚਾ ਦੁੱਧ, ਭੁੱਖ ਲੱਗੀ ਤੇ। ਹੌਲੀ ਬੇਟਾ ਹੌਲੀ, ਇਤਨੀ ਤੱਤਾ ਕਿਉਂ ਚੱਲ ਰਹੀ ਹੈ?
ਇਹ ਕਿੰਨੀ ਸੋਹਣੀ ਲੱਗਦੀ ਆ। ਇਹ ਦੁੱਧੂ ਦੁੱਧੂ ਐ, ਟੇਸਟੀ ਟੇਸਟੀ ਦੁੱਧੂ, ਵਾਹ ਵਾਹ ਵਾਹ।
ਇੰਨਾ ਸਾਫ਼ ਨਹੀਂ ਹੋਣਾ ਇਹ ਤੋਂ।
ਤਾਂ ਫੇਰ ਹੋ ਗਿਆ ਜੀ। ਆ ਦੇਖੋ, ਦੁੱਧ ਜਦੋਂ ਕੱਢਿਆ ਨਾ, ਇੱਕਣ ਨੀਚੇ ਲੱਗਿਆ ਇਹਦੇ। ਤੇ ਫਿਰ ਅਸੀਂ ਹੁਣ ਅਗਲਾ ਸਟੈਪ ਬੋਲੀ ਵੱਲ ਨੂੰ ਵਧ ਰਹੇ ਹਾਂ। ਓਏ, ਗਰਮ ਸੀ ਇਹ। ਠੀਕ ਹੈ, ਮੰਮੀ ਕਹਿੰਦੀ ਬੋਲੀ ਬਣਾ ਲਾ, ਕਾਹਨੂੰ ਰਿਸਕ ਲੈਣਾ ਫਿਰ, ਐਵੇਂ ਚਾਹ ਨਾ ਵਧੀਆ ਬਣੇ, ਆਪਾਂ ਬੋਲੀ ਬਣਾ ਕੇ ਖਾਈਏ। ਚਲੋ ਚਲੋ। ਛੁਟਕੀ ਨੇ ਤਾਂ ਇੱਧਰ ਨੇਰੀ ਜਾਂਦੀ ਪਈ ਆ। ਭਈ ਇਹਨਾਂ ਕੱਪੜਿਆਂ ਤੇ ਨਾ ਜਾਇਓ, ਅਸੀਂ ਕੱਲ ਗਏ ਹੋਏ ਸੀ, ਸਿਹਤ ਡਾਊਨ ਨਹੀਂ ਸੀ। ਤੇ ਹੁਣ ਸਵੇਰ ਦਾ ਟਾਈਮ ਆ, ਸਵੇਰ ਦੇ ਟਾਈਮ ਤਾਂ ਆਹੀ ਕੁਛ ਖਲਾਰਾ। ਉਹਨੇ ਦੁੱਧ ਨਹੀਂ ਪੀਤਾ ਰੱਜ ਕੇ। ਲਓ ਜੀ, ਆ ਮੋਟੂ ਕੱਲ ਦਾ ਥੱਕ ਹਾਰ ਕੇ ਪੈ ਗਿਆ ਸੀ।
ਚੰਗਾ, ਤੈਨੂੰ ਬੁਲਾ ਕੇ ਦਿਖਾਵਾਂ ਭੱਜੀ।
ਆਹ ਦੇਖੋ ਕਾਟੂ। ਹਾਂ ਕਾਟੋ, ਤੂੰ ਇੱਥੇ ਪਈ ਆ ਅੱਜ ਅਬਜੀ ਦੇ ਖਿਡੌਣੇ ਲਈ ਹੈ? ਨੋਨੀ, ਨੋਨੀ ਤੂੰ ਖੇਡਣਾ ਹੈ?
ਨਹੀਂ, ਇਹ ਖੇਡਣਾ।
ਨੋਨੀ ਦੇਖ ਕਿੰਨੀ ਪਿਆਰੀ ਆ। ਆਏ, ਇਹ ਲਾਡੀਆਂ ਭਾਲਦੀ ਆ, ਲਾਡੀਆਂ। ਐਦਾਂ ਪੁੱਤ ਪਿਆਰ ਕਰਿਆ ਕਰ ਇਹਨੂੰ। ਅੱਛਾ,
ਮੈਂ ਤਾਂ ਇਹ ਕਰਦੀ ਆ।
ਹਾਂ ਐਦਾਂ।
ਨਹੀਂ ਦਾ ਰਹੀ ਆ ਦਾ ਦਾ।
ਆਏ ਮੇਰਾ ਪੁੱਤ, ਨੀਨੀ ਆਉਣੀ ਤੈਨੂੰ। ਨੋਨੀ ਕੱਟ ਤੇਰਾ ਨੱਕ ਪੱਟ ਦੇਵਾਂ।
ਨਹੀਂ, ਇਹ ਖੇਡ ਰਹੀ ਆ।
ਚਿੜੀ ਦੇਖੀ ਕਿੰਨੀ ਸੋਹਣੀ ਆ, ਛੁਟਕੀ ਜਿਹੀ ਹੈਗੀ ਆ, ਛੁਟਕੀ ਜਿਹੀ।
ਮੰਮਾ, ਡੰਡੀ ਵੀ ਵੜ ਸਕਦੀ ਆ।
ਨਹੀਂ, ਆਪਾਂ ਕੁਛ ਨਹੀਂ ਕਹਿੰਦੇ ਉਹਨੂੰ, ਐਂ ਕਰਦੇ ਆ। ਬਹੁਤ ਭਾਰੀ ਲੱਗਦੀ ਆ। ਇਹਨਾਂ ਨੂੰ ਜਵਾਕ ਮਿਲ ਗਿਆ। ਲਓ ਜੀ, ਮਾਤਾ ਚੱਲੀ ਆ। ਮਾਤਾ ਨੇ ਬਲੂੰਗੜਾ ਇੱਥੇ ਹੀ ਛੱਡਤਾ, ਹੁਣ ਕਾਟੋ ਸਾਡੇ ਕੋਲ ਰਹੂਗੀ। ਇੱਥੇ ਗਰਮ ਕੱਪੜਾ ਰੱਖ ਕੇ ਉਹ ਉਹਦੇ ਵਿੱਚ ਇਹਦੇ ਸੀਸੀ ਪੋਟੂ ਮਨ ਸੀਸੀ ਪੋਟੀ ਵਿੱਚੋਂ। ਤੇ ਮੰਮੀ ਕਹਿੰਦੀ ਕੋਈ ਔਖੀ ਨਹੀਂ ਰੱਖਣੀ, ਬਸ ਦੁੱਧ ਰੋਟੀ ਪਾਉਂਦੇ ਰਹੋ। ਲਓ ਜੀ, ਚਲੋ ਚਲੋ। ਤੇਰੇ ਆ ਗਈ, ਲੈ
ਰੱਖੇ ਜਾ ਕੇ ਗੇਟ ਅੰਦਰ ਹੀ
ਆ ਜਾਂਦੇ ਜੱਪੂ, ਨਾ ਐਵੇਂ ਨਾ ਕਰ। ਚਲੋ, ਉਹਨੇ ਆਪਣੀ ਮੰਮੀ ਨੂੰ ਮਿਲਣਾ।
ਵੀਰਿਆ ਬਾਹਰ ਨਹੀਂ ਆਇਆ।
ਕਾਟੋ ਆ ਜਾ ਨਾ, ਬਾਹਰ ਨਹੀਂ ਛੱਡਦੇ ਮਾਤੇ।
ਹਾਂ, ਉਹ ਤੇ ਆ ਲਿਮਟ ਕਰ ਤੇ ਖਾਈ ਨੇ।
ਤੇ ਰੱਖ ਦੇਣਾ।
ਲਓ, ਕਾਟੋ ਰਹੂਗੀ ਮੇਰੇ ਕੋਲ। ਕਾਟੋ ਪੁੱਤ, ਕਿੱਧਰ ਚੱਲੀ?
ਅੱਜ ਦਾ ਇਹ ਰਾਤ ਰਹਿਣਾ।
ਚੱਲ ਆ ਜਾ ਨਾਲ।
ਚਲੋ ਉੱਧਰ ਚੱਲੀ ਆ।
ਮੰਮਾ ਦਾ।
ਆ ਦੇਖ ਲਓ, ਸਟੰਟ ਕਰਦੀ ਆ ਜਾਲੀ ਵਾਲੇ ਗੇਟ ਤੇ ਆਪ ਹੀ ਚੜ ਕੇ, ਜੇ ਨੇ ਆਪੇ ਉਤਰ ਜਾਣਾ। ਦੇਖਿਓ ਦੇਖਿਓ, ਸਟੰਟ ਮਾਸਟਰ ਹੈ ਇਹ। ਉਹ ਤੇ ਸ਼ਿੰਦਾ ਵੀ ਕਹਿੰਦਾ ਸੀ, ਕਹਿੰਦਾ ਬਹੁਤ ਸਟੰਟ ਕਰਦੀ ਆ। ਚੱਕ, ਵਾਹ, ਤੂੰ ਤਾਂ ਬਹੁਤ ਅਸਤਬਾਜ਼ੀਆਂ ਕਰਦੀ ਹੈ ਟਿੱਡੀ। ਇਹਨੇ ਭਾਈ ਇਹ ਤਾਂ ਚਲਾਕ ਬਹੁਤ ਹੈ, ਇਹ ਤਾਂ ਸ਼ਰਾਰਤੀ। ਮੰਮੀ ਤੋਂ ਬਾਅਦ ਇਹ ਨਹੀਂ ਟਿਕਦੀ। ਜਪ ਜੀ ਆ ਕੁਰਸੀ ਤੇ ਬੈਠ ਗਈ। ਦੱਸ ਮੈਂ ਇਹਨਾਂ ਦੋਨਾਂ ਜਵਾਕਾਂ ਨੂੰ ਕਿਵੇਂ ਮੈਨੇਜ ਕਰੂੰ? ਮੰਮੀ ਕਹਿੰਦੀ ਫਟਾਫਟ ਕਰੋ, ਜੇ ਬੱਸ ਮੇ 'ਚ ਖੜੀ ਹੋਈ ਤਾਂ ਛ- ਛੱਡ ਜੋ, ਜੇ ਬੱਸ ਚੱਲ ਪਈ ਤਾਂ ਭਾਈ ਇਹਦੀ ਵਧੀ ਹੋਈ ਆ, ਫਿਰ ਇਹਨੂੰ ਰੱਖਣਾ ਪੈਣਾ। ਟਿੱਡੀ ਜੀ, ਇਹ ਜਿਹੜੇ ਦੰਦ ਨੇ ਨਾ ਤੇਰੇ ਬੜੇ ਤਿੱਖੇ ਨੇ, ਗੁਗੜੀ ਜੀ ਹੈ। ਹੈ
ਮੰਮਾ, ਇਹਦਾ ਮੂੰਹ ਨਾ ਹੱਸੇਗਾ।
ਨਾ ਪੁੱਤ, ਪੋਲਾ ਜਿਹਾ ਫੜਿਆ ਹੋਇਆ।
ਮੈਂ ਤਾਂ ਇਹਨੇ ਆਏ ਫੜਿਆ ਹੋਇਆ, ਆਏ ਆਏ ਸ਼ਰਟ ਜੀ ਕਰਕੇ ਫੜੀ ਹੋਈ, ਆਏ ਆਏ ਗੁਗੜੀ।
ਮੰਮਾ, ਮੰਮਾ।
ਹੁਣ ਦੇਖਦੇ ਆ ਮੋਟੂ ਆਉਂਦਾ, ਇਹਦੇ ਵਿੱਚ ਜਾਊ ਇਹ ਫਿਰ ਇਹਦੀ ਬਾਸਕਟ।
ਮੰਮਾ, ਮੰਮਾ, ਇਹਨੂੰ ਬੰਦ ਕਰ ਦੋ ਬਾਸਕਟ ਨੂੰ। ਉਹ,
ਬੈਠੀ ਟਿੱਡੀ ਜੀ, ਭੇਜਣ ਨੂੰ ਜੀ ਵੀ ਨਹੀਂ ਕਰਦਾ, ਪਰ ਇਹ ਮੰਮੀ ਬਿਨਾਂ ਨਹੀਂ ਰਹਿ ਸਕਦੀ। ਮੰਮੀ ਨੂੰ ਇਹਦੀ ਆਦਤ, ਇਹਨੂੰ ਮੰਮੀ ਦੀ ਆਦਤ ਪੈ ਗਈ ਹਨਾ। ਆਪਾਂ ਕਿਤੇ ਨਵੀਂ ਜਗ੍ਹਾ ਜਾਈਏ, ਆਪਾਂ ਨੂੰ ਵੀ ਔਖਾ ਹੋ ਜਾਂਦਾ, ਤੇ ਨਵਾਂ ਬੰਦਾ ਆਪਣੇ ਕੋਲ ਆਵੇ, ਆਪਾਂ ਨੂੰ ਵੀ ਔਖਾ ਲੱਗਦਾ। ਉਹ ਕੰਮ ਹੋ ਗਿਆ। ਆ ਦੇ, ਚਲ ਦੇਖਦੇ ਆ।
ਇਹ ਆਪਣੀ ਆਪਣੀ ਨਾਨੀ ਦਾ ਉਸ।
ਵੈਸੇ ਟਾਈਮ ਅਜੇ ਬੱਸ 'ਚ ਦੇਖੋ। ਛੁਟਕੀ ਚਲਾ ਜਾ, ਤੈਨੂੰ ਛੱਡ ਕੇ ਆਵਾਂ ਬਾਹਰ। ਲਓ ਜੀ, ਫਾਈਨਲੀ ਸਰਦਾਰ ਜੀ ਲੁਗਣੇ ਬੱਸ ਚੜਾਇਆ ਏ। ਪਹਿਲਾਂ ਫੋਟੋ ਫੋਟੋ ਹੀ ਸੀ ਤੇ ਬਗਾਨੇ ਜਵਾਕ ਨੂੰ ਰੱਖਣਾ ਔਖਾ ਹੀ ਆ, ਹਨਾ। ਤੇ ਹੁਣ ਚਲੋ, ਇਸੀ ਦੇ ਨਾਲ ਇਹ blog ਸਿਰਫ ਮਾਣੂ ਨਾਲ ਸੀ। ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬਾਏ, ਸਤਿ ਸ਼੍ਰੀ ਅਕਾਲ।